ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਆਪਣੇ ਸਾਰਿਆਂ ਦੇ ਚੈਨਲ YouTube Gurpreet Family Vlog ਤੇ ਸਵਾਗਤ ਆ। ਤੇ ਤੁਸੀਂ ਸਾਰੇ ਕਿਵੇਂ ਹੋ? ਤੇ ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਤੇ ਹੁਣ ਸ਼ਾਮ ਦਾ 7 ਦਾ ਟਾਈਮ ਹੋ ਗਿਆ ਸੀਗਾ ਤੇ ਮੈਂ ਸਬਜ਼ੀ ਬਣਾ ਲਈ ਸੀਗੀ ਗਾਜਰਾਂ ਦੀ, ਆਟਾ ਵੀ ਗੁੰਨ ਲਿਆ ਤੇ ਸਾਰਾ ਕੰਮ ਕਰ ਲਿਆ ਸੀਗਾ। ਤੇ ਰਸ਼ਮੀਨ ਕਹਿੰਦਾ ਮੈਂ ਖਾਣੀ ਆ ਚੌਲ, ਰੋਟੀ ਅੱਜ ਖਾਣੀ ਨਹੀਂ। ਤੇ ਹੁਣ ਮੈਂ ਚੌਲ ਬਣਾ ਰਹੀ ਸੀਗੀ। ਚੌਲ ਬਣ ਰਹੇ ਆ ਇੱਧਰ ਆਲੂ ਪਿਆਜ਼ ਵਾਲੇ। ਗਾਜਰਾਂ ਦੀ ਸਬਜ਼ੀ ਕਹਿੰਦਾ ਮੈਨੂੰ ਪਸੰਦ ਨਹੀਂ, ਰਸ਼ਮੀਨ ਕਹਿੰਦਾ। ਨੂਨ ਥੋੜ੍ਹਾ ਜਿਹਾ ਹੋਰ ਪਾ ਦਿੰਦੀ ਹਾਂ ਜੀ। ਬਸ ਉਹਨੂੰ ਤਾਂ ਸਬਜ਼ੀ ਰੋਜ਼ ਹਾਂ ਰੋਜ਼ ਪਸੰਦ ਘੱਟ ਹੀ ਹੈ। ਜ਼ਿਆਦਾ ਮਟਰ ਪਨੀਰ, ਆਲੂ ਗੋਭੀ ਖਾਂਦਾ ਉਹ। ਰਾਤ ਮਟਰ ਪਨੀਰ ਬਣਾਤਾ ਸੀਗਾ, ਸਵੇਰੇ ਆਲੂ ਗੋਭੀ ਤੇ ਹੁਣ ਗਾਜਰਾਂ ਦੀ ਸਬਜ਼ੀ ਬਣਾ ਲਈ ਅਸੀਂ। ਹੁਣ ਕਹਿੰਦਾ ਮੈਂ ਖਾਣੀ ਨਹੀਂ। ਹੁਣ ਪਾ ਦਿੰਦੇ ਇੱਕ ਗਲਾਸ ਪਾਣੀ। ਤੁਸੀਂ ਸੋਚਦੇ ਹੋਵੋਗੇ ਚੌਲ ਕੜਾਹੀ 'ਚ, ਇਹ ਕੜਾਹੀ ਸਾਡੀ ਹੈ ਜਿਹੜੀ ਉਹ ਕੁੱਕਰ ਵਾਂਗੂ ਹੀ ਚੌਲ ਬਣ ਜਾਂਦੇ ਆ ਇਹਦੇ 'ਚ। ਚੌਲ ਪਾ ਦਿੰਨੇ ਹੈਗੇ, ਉੱਤੋਂ ਢੱਕ ਦਾਂਗੇ, ਬਸ 2 ਮਿੰਟ 'ਚ ਬਣ ਕੇ ਤਿਆਰ ਚੌਲ। ਹੁਣ ਢੱਕ ਦਿੰਨੇ ਆ। ਹੁਣ ਹੋ ਗਿਆ ਹਨੇਰਾ। ਹੁਣ ਤਾਂ ਦਿਨ ਵੀ ਨਾ 5 ਵਜੇ ਬਸ ਛਿਪਣ ਲੱਗ ਗਿਆ। ਠੰਡ ਜ਼ਿਆਦਾ ਹੋਣ ਲੱਗ ਗਈ ਹੈ ਨਾ ਹੁਣ ਤਾਂ ਕਰਕੇ। ਇੱਧਰ ਇਹ ਬੈਠੇ ਸੀਗੇ, ਇਹ ਵੇਖੋ ਰਸ਼ਮੀਨ। ਆ ਨਹੀਂ ਖਾਧਾ ਰਸ਼ਮੀਨ, ਇੰਨਾ ਕੇਲਾ ਛੱਡਤਾ। ਤੁਸੀਂ ਕਿਵੇਂ ਪੈ ਗਏ, ਥੱਕ ਗਏ?
ਹੁਣ ਸਿਰ ਦੁਖੀ ਜਾਂਦਾ।
ਮੇਰਾ ਤਾਂ ਆਪ ਕਿੰਨੇ ਦਿਨਾਂ ਤੋਂ ਹੁਣ।
ਕੱਲ੍ਹ ਸਾਰਿਆਂ ਨੇ ਲਾਈਕ ਨਹੀਂ ਕੀਤਾ ਸੀਗਾ, ਤਾਂ ਹੀ ਮੈਂ ਕੇਕ 'ਚ ਡਿੱਗਿਆ ਸੀਗਾ।
ਰਸ਼ਮੀਨ ਕੇਕ 'ਚ ਡਿੱਗਿਆ ਸੀ। ਰਸ਼ਮੀਨ ਖੇਡੀ ਜਾਂਦਾ। ਰੋਟੀ ਰਸ਼ਮੀਨ ਅੱਜ ਛੁੱਟੀ ਹੈ ਰੋਟੀ ਦੀ, ਹਨਾ?
ਯੈਸ।
ਰਸ਼ਮੀਨ ਦੇ ਤਾਂ ਚੌਲ ਬਣ ਗਏ। ਤੁਸੀਂ ਖਾਂਦੇ ਆ ਰੋਟੀ ਕਿ ਠਹਿਰ ਕੇ?
ਬਸ ਖਾਣੇ।
ਅੱਜ ਤਾਂ ਕੰਮ 'ਚ ਬਾਹਲਾ ਬਿਜ਼ੀ ਸੀ, ਹੁਣ ਆਏ ਹੋ, ਥੱਕ ਗਏ। ਬਸ ਖੇਡਣ ਨੂੰ ਲਾ ਲਈ ਰਸ਼ਮੀਨ ਨੇ ਤਾਂ। ਹਾਂ, ਲਾ ਦੇ ਰਸ਼ਮੀਨ।
ਨਾ ਪਰ।
ਇੱਧਰ ਵੇਖੋ, ਨਾਲ ਮੈਂ ਬਣਾ ਲਈ ਸੀਗੀ ਚਟਨੀ ਗਾਜਰਾਂ ਦੀ ਸਬਜ਼ੀ ਦੇ। ਹਰਾ ਧਨੀਆ ਤਾਂ ਪਾਉਣਾ ਭੁੱਲ ਹੀ ਗਈ ਗਾਜਰਾਂ ਦੀ ਸਬਜ਼ੀ 'ਚ ਮੈਂ। ਲਓ, ਹੁਣ ਇਹ ਵੀ ਪਾ ਦਿੰਨੇ ਆ। ਹਰਾ ਧਨੀਆ ਕੱਟ ਲਿਆ, ਹੁਣ ਪਾ ਦਿੰਨੇ ਆ ਸਬਜ਼ੀ 'ਚ। ਦੁੱਧ ਵੀ ਪਾਇਆ। ਦੁੱਧ ਵਾਲੀ ਸਬਜ਼ੀ 'ਚ ਹਰਾ ਧਨੀਆ ਬਹੁਤ ਟੇਸਟੀ ਲੱਗਦਾ।
ਇੱਧਰ ਚੌਲ ਬਣੀ ਜਾਂਦੇ ਆ, ਬਸ ਥੋੜ੍ਹੇ ਟਾਈਮ 'ਚ ਬਣ ਜਾਣੇ ਆ, ਫਿਰ ਬਣਾਵਾਂਗੇ ਰੋਟੀ। ਚੌਲ ਮੈਂ ਇੱਧਰ ਧਰਤੇ, ਇੱਧਰ ਮੈਂ ਤਵਾ ਧਰ ਲਿਆ, ਰੋਟੀ ਵੀ ਲੱਗ ਹੀ ਜਾਂਦੀ ਆ, ਰੋਟੀ ਬਣਾ ਲੈਂਦੇ ਹੈਗੇ, ਲੇਟ ਜ਼ਿਆਦਾ ਹੋ ਗਏ ਆ ਫਿਰ। ਚੌਲ ਬਣ ਗਏ ਹੁਣ, ਰਸ਼ਮੀਨ ਨੂੰ ਪਾ ਕੇ ਦੇ ਦਿੰਦੀ ਹਾਂ। ਲਓ ਜੀ, ਰਸ਼ਮੀਨ ਦੇ ਬਣ ਚੌਲ। ਕੀ ਕਰਦੇ ਹੋ?
ਚੌਲ ਲੈਣੇ ਰਸ਼ਮੀਨ ਤੋਂ ਥੋੜ੍ਹੇ ਜਿਹੇ।
ਖਾਓ ਖਾਓ, ਮੈਂ ਖਾਣੀ ਹੈ ਰੋਟੀ, ਰਸ਼ਮੀਨ ਖਾ ਰਿਹਾ ਚਾਵਲ। ਗੁੱਡ ਮਾਰਨਿੰਗ ਜੀ, ਹੁਣ ਹੋ ਗਿਆ ਸੀ ਨੈਕਸਟ ਡੇ ਤੇ ਰਸ਼ਮੀਨ ਸਕੂਲ ਜਾਂਦਾ ਰਿਹਾ ਸੀ ਤੇ ਕੰਮ ਧੰਦਾ ਵੀ ਆਪਾਂ ਸਾਰਾ ਕਰ ਲਿਆ ਸੀਗਾ। ਰਸੋਈ ਦਾ ਸਾਫ ਸਫਾਈ ਸਾਰੀ ਕਰ ਲਈ ਸੀ, ਰੋਟੀ ਪਾਣੀ ਵੀ ਬਣਾ ਲਿਆ ਸੀਗਾ। ਤੇ ਇਹ ਆਏ ਸੀਗੇ ਖੇਤੋਂ, ਸੁੱਤੇ ਪਏ ਆ। ਬਾਹਰ ਨਿਕਲੀ ਧੁੱਪ। ਇੱਧਰ ਥੋੜ੍ਹੇ ਜਿਹੇ ਕੱਪੜੇ ਸੀ, ਇਹ ਵੀ ਧੋਤੇ। ਦੁੱਧ ਗਰਮ ਕਰਤਾ ਸੀਗਾ। ਹੁਣ ਮੈਂ ਬਣਾਉਣੀ ਆ ਚਾਹ, ਚਾਹ ਬਣਾਉਣੀ ਆ ਕਿਰਾ। ਚਾਹ ਧਰ ਲਈ ਸੀਗੀ, ਪਾਣੀ ਪਾ ਲਿਆ ਸੀਗਾ, ਹੁਣ ਚਾਹ ਮਿੱਠਾ ਪਾਉਣੇ ਆ। ਚਾਹ ਧਰਤੀ, ਪਲੇਟ ਦੇਤੀ ਉੱਤੇ। ਇਹ ਪਏ ਆ। ਕਿਵੇਂ ਫੋਨ ਦੇਖੀ ਜਾਂਦੇ? ਫੋਨ ਸੀ ਜਾਣ ਕੇ ਹੋ ਰਿਹਾ, ਫੋਨ ਹੱਥ 'ਚ ਫੋਨ ਸੀ। ਕਿਉਂ?
ਚਾਹ ਬਣਾਓ।
ਚਾਹ ਧਰਤੀ, ਉੱਤੇ ਦਾ ਟੂਰ ਕੱਢ ਕੇ ਆਉਣੀ ਆ। ਵੇਖਿਓ, ਆ ਰਸ਼ਮੀਨ ਨੇ ਲਾਹੁੰਦਾ ਹੀ ਨਹੀਂ ਆ, ਤੁਸੀਂ ਲਾਹ ਦਿਓ।
ਆ ਤੂੰ ਆ ਕੇ।
ਮੈਂ ਜਾ ਕੇ ਆਉਣੀ ਆ ਉੱਪਰ। ਉੱਤੇ ਜਾਂਦੀ ਆ ਮੈਂ ਉੱਪਰ। ਆਹ ਦੇਖੋ, ਬੇਲ ਸੁੱਕ ਗਈ ਸਾਰੀ, ਇਹ ਲਾਹੁਣ ਵਾਲੀ ਆ ਹੁਣ। ਇਹ ਵੀ ਹਰੀ ਹੋ ਗਏ ਗਮਲੇ, ਕਾਫੀ ਦਿਨ ਹੋ ਗਏ ਦਿਖਾਏ ਨਹੀਂ। ਅੱਜ ਫੇਰ ਪਤਾ ਨਹੀਂ ਕਿਉਂ ਐ ਧੁੰਦ ਜਿਹੀ ਹੋਈ ਪਈ ਹੈਗੀ। ਧੂੰਆਂ ਕਿ ਧੁੰਦ ਆ? ਹੁਣ ਤਾਂ ਸ਼ਾਇਦ ਧੁੰਦ ਵੀ ਆਊਗੀ, ਪਹਿਲਾਂ ਤਾਂ ਧੂੰਆਂ ਹੁੰਦਾ ਸੀਗਾ। ਇੱਧਰ ਵੀ ਅੱਜ ਘਰਾਂ ਦੇ ਵਿੱਚ ਵੀ ਮੌਸਮ ਜਿਹਾ ਖਰਾਬ ਹੀ ਆ।
ਇੱਧਰ ਸਾਰੇ ਸਾਡੇ ਗਲੀਆਂ ਦੀ ਕਰਤੀ ਸਾਫ ਸਫਾਈ। ਹਾਏ ਚੀਕਾਂ। ਇੱਧਰ ਸਾਰੇ ਘਾਹ ਫੂਸ ਪੱਟਤਾ ਨਾਲੀਆਂ ਤੋਂ। ਆਹ ਸਕੂਲ। ਹੁਣ ਮੈਂ ਜਾ ਰਹੀ ਹਾਂ ਨੀਚੇ। ਗੇਟ ਵੀ ਬੰਦ ਕਰਤਾ। ਕੱਪੜ ਪੌੜੀ ਦੇ ਉੱਤੇ ਰੱਖ ਰੱਖਿਆ ਵਾਇਰਿੰਗ ਤੇ। ਚਾਹ ਉਬਲ ਗਈ, ਇੱਧਰ ਮੈਂ ਧਰ ਗਈ ਸੀਗੀ ਚਾਹ। ਹੁਣ ਪਾਉਣੇ ਆ ਦੁੱਧ। ਹੁਣ ਅਸੀਂ ਪੀਣ ਲੱਗੇ ਹਾਂ ਚਾਹ। ਚਾਹ ਬਣਾ ਲਈ ਸੀ। ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ। ਕਮੈਂਟ ਕਰਕੇ ਵੀ ਦੱਸਿਓ ਅੱਜ ਦਾ ਬਲੌਗ ਮੇਰਾ ਕਿਵੇਂ ਲੱਗਿਆ। ਤੇ ਮਿਲਦੇ ਹਾਂ ਕੱਲ੍ਹ ਇੱਕ ਨਵੇਂ ਬਲੌਗ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।